ਸਤਿ ਸ੍ਰੀ ਅਕਾਲ ਜੀ। ਕਾਫੀ ਦਿਨਾਂ ਤੋਂ ਪੰਜਾਬ ਵਿੱਚ ਮੀਂਹ ਪੈਣ ਕਾਰਨ ਹੜ੍ਹਾਂ ਦੀ ਕਰੋਪੀ ਲਗਾਤਾਰ ਚੱਲੀ ਜਾ ਰਹੀ ਹੈ। ਕਿਵੇਂ ਪਾਣੀ ਵੱਡੇ ਵੱਡੇ ਪੁਲਾਂ ਨੂੰ ਆਪਣੇ ਵਿੱਚ ਸਮੇਟ ਕੇ ਲਿਜਾ ਰਿਹਾ ਤੇ ਲੱਖਾਂ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਨੇ ਅਤੇ ਘਰਾਂ ਤੋਂ ਬੇਘਰ ਹੋ ਗਏ ਨੇ। ਬਹੁਤ ਦੁੱਖ ਲੱਗਦਾ, ਪਰ ਸਾਡੇ ਗੁਰੂਆਂ ਦੇ ਅਸ਼ੀਰਵਾਦ ਸਦਕਾ ਪੰਜਾਬ ਹਮੇਸ਼ਾ ਮੁੜ ਦੁਬਾਰਾ ਤੋਂ ਖੜ੍ਹਾ ਹੋ ਜਾਂਦਾ, ਚੜ੍ਹਦੀਆਂ ਕਲਾਂ ਵਿੱਚ ਰਹਿੰਦਾ ਤੇ ਭਾਣੇ ਨੂੰ ਮਿੱਠਾ ਕਰਕੇ ਮੰਨ ਲੈਂਦਾ। ਸੋ ਜੋ ਦਰਦ ਮਹਿਸੂਸ ਕੀਤਾ, ਰਚਨਾ ਦੇ ਜ਼ਰੀਏ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਜਾਬਤਾ ਕੋਈ ਤਾਂ ਕਰਦੇ, ਫੋਕੀ ਹਾਮੀ ਭਰਦੇ ਨਾ। ਤਹਿਜ਼ੀਬ ਕੰਮਾਂ ਨੂੰ ਦਿੰਦੇ, ਲੋਕਾਂ ਕੋਲੋਂ ਡਰਦੇ ਨਾ। ਜਾਬਤਾ ਕੋਈ ਤਾਂ ਕਰਦੇ, ਫੋਕੀ ਹਾਮੀ ਭਰਦੇ ਨਾ। ਤਹਿਜ਼ੀਬ ਕੰਮਾਂ ਨੂੰ ਦਿੰਦੇ, ਲੋਕਾਂ ਕੋਲੋਂ ਡਰਦੇ ਨਾ। ਤੁਰੇ ਜਾਂਦੇ ਪਰਦੇਸੀ ਛੱਡ ਕੇ ਮਾਵਾਂ ਨੂੰ। ਡੁੱਬੇ ਪਏ ਨੇ ਖੇਤ, ਕੀ ਕਰੀਏ ਥਾਵਾਂ ਨੂੰ। ਡੁੱਬੇ ਪਏ ਨੇ ਖੇਤ, ਕੀ ਕਰੀਏ ਥਾਵਾਂ ਨੂੰ। ਭੋਲੇ ਭਾਲੇ ਅੜਬ ਸੁਭਾਅ ਵੀ ਕਰਕੇ ਦੇਖ ਲਏ। ਫਾਲ ਨਾ ਚੱਲਦੀ ਕੋਈ, ਲੱਖਾਂ ਮੱਥੇ ਟੇਕ ਲਏ। ਭੋਲੇ ਭਾਲੇ ਅੜਬ ਸੁਭਾਅ ਵੀ ਕਰਕੇ ਦੇਖ ਲਏ। ਫਾਲ ਨਾ ਚੱਲਦੀ ਕੋਈ, ਲੱਖਾਂ ਮੱਥੇ ਟੇਕ ਲਏ। ਜਦ ਘਰ ਕੋਈ ਨਾ ਬਚਿਆ, ਸੁਣਿਓ ਕਾਵਾਂ ਨੂੰ। ਡੁੱਬੇ ਪਏ ਨੇ ਖੇਤ, ਕੀ ਕਰੀਏ ਥਾਵਾਂ ਨੂੰ। ਡੁੱਬੇ ਪਏ ਨੇ ਖੇਤ, ਕੀ ਕਰੀਏ ਥਾਵਾਂ ਨੂੰ। ਬੱਚਿਆਂ ਵਾਂਗੂ ਪਾਲ ਪੋਸ ਕੇ ਹੌਸਲੇ ਟੁੱਟੇ ਨੇ। ਕਰਜ਼ੇ ਥੱਲੇ ਆ ਕੇ ਆਸ ਮਨਾਰੇ ਫੁੱਟੇ ਨੇ। ਬੱਚਿਆਂ ਵਾਂਗੂ ਪਾਲ ਪੋਸ ਕੇ ਹੌਸਲੇ ਟੁੱਟੇ ਨੇ। ਕਰਜ਼ੇ ਥੱਲੇ ਆ ਕੇ ਆਸ ਮਨਾਰੇ ਫੁੱਟੇ ਨੇ। ਟੁੱਟੀਆਂ ਪਈਆਂ ਸੜਕਾਂ ਦੇਖਾਂ ਰਾਹਵਾਂ ਨੂੰ। ਡੁੱਬੇ ਪਏ ਨੇ ਖੇਤ, ਕੀ ਕਰੀਏ ਥਾਵਾਂ ਨੂੰ। ਡੁੱਬੇ ਪਏ ਨੇ ਖੇਤ, ਕੀ ਕਰੀਏ ਥਾਵਾਂ ਨੂੰ। ਬੜੀਆਂ ਆਫਤਾਂ ਝੱਲੀਆਂ, ਪੰਜਾਬ ਫੇਰ ਵੀ ਦਬਦਾ ਨੀ। ਦੁੱਖ ਕਿਸੇ ਨੂੰ ਦੇ ਕੇ ਜੀਵਣਾ ਮੂੰਹ ਚੋਂ ਫਬਦਾ ਨੀ।
ਬੜੀਆਂ ਆਫਤਾਂ ਝੱਲੀਆਂ ਪੰਜਾਬ ਫੇਰ ਵੀ ਦਬਦਾ ਨੀ। ਦੁੱਖ ਕਿਸੇ ਨੂੰ ਦੇ ਕੇ ਜੀਵਨਾ ਮੂੰਹ ਚੋਂ ਫੱਬਦਾ ਨੀ। ਉਮਰ ਬੀਤ ਗਈ ਸਾਰੀ ਨਾ ਦੇਖਿਆ ਚਾਵਾਂ ਨੂੰ। ਡੁੱਬੇ ਪਏ ਨੇ ਖੇਤ ਕੀ ਕਰੀਏ ਥਾਵਾਂ ਨੂੰ। ਡੁੱਬੇ ਪਏ ਨੇ ਖੇਤ ਕੀ ਕਰੀਏ ਥਾਵਾਂ ਨੂੰ। ਸੋ ਹਾਂਜੀ ਦੋਸਤੋ, ਰਚਨਾ ਕਿਵੇਂ ਲੱਗੀ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦਿਓ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।